ਹੈਗੇ ਆ। ਉਪ ਚੋਣ ਹੋਈ, ਭੈਣ ਅੰਮ੍ਰਿਤਾ ਵੜਿੰਗ ਚੋਣ ਨਹੀਂ ਜਿੱਤ ਸਕੇ। ਉਸ ਚੋਣ ਤੋਂ ਬਾਅਦ ਹੁਣ ਤੱਕ ਝਾੜੂ ਦੇ ਜਿੱਤੇ ਹੋਏ ਐਮਐਲਏ ਨੇ ਕੀ ਕੀਤਾ? ਇਹ ਸਵਾਲ ਸੱਥਾਂ ਦੇ ਵਿੱਚ, ਪਿੰਡਾਂ ਦੇ ਅੰਦਰ ਆਮ ਤੌਰ ਤੇ ਸਾਹਮਣੇ ਆ ਰਿਹਾ। ਜੇ ਕੁਝ ਕੀਤਾ ਹੋਵੇ ਸਰਕਾਰੀ ਧਿਰ ਦੇ ਐਮਐਲਏ ਨੇ ਤੇ ਲੋਕ ਵੋਟ ਜ਼ਰੂਰ ਪਾਉਣ। ਕੀਤਾ ਕੁਝ ਨਹੀਂ, ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ ਕਿ ਭਾਈ ਵੋਟ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਾਸਤੇ ਕਾਂਗਰਸ ਦੇ ਉਮੀਦਵਾਰਾਂ ਨੂੰ ਪਾਉਣੀ ਆ ਤੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਲਈ ਚੇਅਰਮੈਨ ਮੁਕਤਸਰ ਦੇ ਅੰਦਰ ਕਾਂਗਰਸ ਪਾਰਟੀ ਦੇ ਬਣਨੇ ਆ। ਵੋਟਰ ਦਾ ਰੁਝਾਨ ਦੱਸ ਰਿਹਾ।
ਕਾਂਗਰਸ ਪ੍ਰਧਾਨ ਦੇ ਹਲਕਾ ਸੀਗਾ ਜੀ, ਕਾਂਗਰਸ ਪ੍ਰਧਾਨ ਤੇ ਦੋਸ਼ ਲੱਗ ਰਹੇ ਆ, ਨਵਜੋਤ ਸਿੰਘ ਸਿੱਧੂ ਨੂੰ ਕੋਰਟ ਨੇ ਲਗਾਏ ਆ ਕਿ 500 ਕਰੋੜ ਰੁਪਇਆ ਲੈ ਕੇ ਤੇ
ਤੋ ਯਾਰ, ਬੋਲ ਲੈਣਾ ਦੋਸਤ, ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਕੋਈ ਗਲਤ ਬਿਆਨੀ ਕਰ ਦੇਣੀ ਸੌਖਾ ਕੰਮ ਹੈ। ਕਿਸੇ ਦੇ ਉੱਤੇ ਦੋਸ਼ ਲਾ ਦੇਣੇ ਬਿਨਾਂ ਪ੍ਰੂਫਾਂ, ਬਿਨਾਂ ਸਬੂਤਾਂ ਤੋਂ ਆਸਾਨ ਕੰਮ ਹੈਗਾ। ਮੈਂ ਪੁੱਛਣਾ ਚਾਹੁੰਦਾ ਸਤਿਕਾਰਯੋਗ ਭੈਣ ਨਵਜੋਤ ਕੌਰ ਸਿੱਧੂ ਨੂੰ, ਤੁਹਾਡੇ ਪਤੀ ਜਦੋਂ ਮੰਤਰੀ ਬਣੇ ਸੀਗੇ ਕਾਂਗਰਸ ਦੀ ਵਜ਼ਾਰਤ ਵੇਲੇ, ਕੀ ਤੁਹਾਡੇ ਬਣੇ ਮੰਤਰੀ ਪਤੀ ਨੇ ਕਾਂਗਰਸ ਪਾਰਟੀ ਨੂੰ ਕੋਈ ਮੋਰੀ ਵਾਲਾ ਪੈਸਾ ਦਿੱਤਾ ਸੀ? ਆਪਣੇ ਘਰ ਤੋਂ ਚਾਲੂ ਕਰੋ ਨਾ, ਬਾਕੀ ਦੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਿਓ। ਔਰ ਮੈਂ ਕਾਂਗਰਸ ਦੇ ਵਿੱਚ ਲੋਕ ਸਭਾ 2024 ਦੇ ਵਿੱਚ ਸ਼ਾਮਲ ਹੋਇਆ। ਮੈਂ ਕਾਂਗਰਸ ਤੋਂ ਬਾਹਰ ਬੈਠ ਕੇ ਦੇਖਿਆ, ਚਰਨਜੀਤ ਸਿੰਘ ਚੰਨੀ ਬਣੇ ਮੁੱਖ ਮੰਤਰੀ ਕਾਂਗਰਸ ਦੇ, ਪ੍ਰਧਾਨ ਸੀਗੇ ਸਰਦਾਰ ਨਵਜੋਤ ਸਿੰਘ ਸਿੱਧੂ। ਸਵੇਰੇ ਚਰਨਜੀਤ ਸਿੰਘ ਚੰਨੀ ਆਪਣੀ ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕਰਦੇ ਸੀ ਤੇ ਸ਼ਾਮ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਉਹਨਾਂ ਦੀ ਬਣਾਈ ਖੀਰ ਦੇ ਉੱਤੇ ਸੁਆਹ ਭੁੱਕ ਦਿੰਦਾ ਸੀ। ਕਹਿੰਦੇ ਪੈਸੇ ਕਿੱਥੋਂ ਆਉਣਗੇ? ਸਰਦਾਰ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਜੇ ਰਿਪੀਟ ਵੀ ਨਾ ਕਰਦੀ ਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਜਿੱਤ ਜਾਣੇ ਸੀ ਕਾਂਗਰਸ ਦੇ, ਜੇ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਸੁਰਤਾ ਦਿਖਾ ਕੇ ਚੱਲਦੇ। ਨੁਕਸਾਨ ਹੋਇਆ ਉਦੋਂ ਕਾਂਗਰਸ ਪਾਰਟੀ ਦਾ, ਮੈਂ ਨਹੀਂ ਸੀਗਾ ਕਾਂਗਰਸ ਦੇ ਵਿੱਚ ਉਦੋਂ, ਤੇ ਅੱਜ ਵੀ ਉਹੀ ਕੁਝ ਹੋਣ ਜਾ ਰਿਹਾ। ਰਾਜੇ ਵੜਿੰਗ ਨੇ ਜਿਹੜਾ ਐਕਸ਼ਨ ਪਾਰਟੀ ਹਾਈ ਕਮਾਂਡ ਦੇ ਨਾਲ ਰਾਏ ਸਲਾਹ ਕਰਕੇ ਲਿਆ, ਉਹਨੂੰ ਹੇਠਲੇ ਪੱਧਰ ਤੇ ਬੈਠਾ ਵਰਕਰ ਐਪਰੀਸ਼ੀਏਟ ਕਰ ਰਿਹਾ। ਉਹਦੇ ਵਿੱਚ ਵੀ ਜੋਸ਼ ਪੈਦਾ ਹੋਇਆ ਵੀ ਵੈਰੀ ਗੁੱਡ। ਕਾਂਗਰਸ ਨੂੰ ਕਮਜ਼ੋਰ ਕਰਨ ਵਾਸਤੇ ਬੇਤੁਕੇ, ਝੂਠੇ, ਬੇਬੁਨਿਆਦ ਬਿਆਨ ਦੇਣ ਵਾਲਿਆਂ ਵਿਰੁੱਧ ਇਹ ਕਾਰਵਾਈ ਹੋਣੀ ਚਾਹੀਦੀ ਸੀ।
ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰਨ ਤੋਂ ਬਾਅਦ ਕਿੰਨਾ ਕੁ ਫਰਕ ਪਏਗਾ ਕਾਂਗਰਸ ਨੂੰ ਦੋਨਾਂ ਨੂੰ?
ਤੇ ਯਾਰ, ਪਾਰਟੀ ਦੇ ਅੰਦਰ ਕਿਸੇ ਦੇ ਜਾਣ ਨਾਲ ਕੋਈ ਕਦੇ ਫਰਕ ਨਹੀਂ ਪਿਆ। ਪਾਰਟੀ ਨੈਸ਼ਨਲ ਪਾਰਟੀ ਸਮੁੰਦਰ ਹੈਗੀ ਆ, ਕੋਈ ਬੰਦਾ ਚਲੇ ਜਾਵੇ, ਲੋਕ ਪਾਰਟੀ ਦੀਆਂ ਪਾਲਿਸੀਆਂ ਤੋਂ ਪ੍ਰਭਾਵਿਤ ਹੋ ਕੇ, ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਵੋਟ ਪਾਉਂਦੇ ਆ। ਝੂਠ ਤੂਫਾਨ ਵਾਲੇ ਪਾਸੇ ਕਦੇ ਲੋਕ ਵੋਟ ਪਾਉਣ ਨਹੀਂ ਜਾਂਦੇ।
ਕਾਂਗਰਸੀ ਆਪਸ 'ਚ ਨੋਟਿਸ ਨੋਟਿਸ ਹੋਏ ਫਿਰਦੇ ਆ, ਸੰਬਲ ਕੱਢ ਰਹੇ ਇੱਕ ਦੂਜੇ ਨੂੰ।
ਤੁਹਾਨੂੰ ਚੰਗਾ ਨਹੀਂ ਲੱਗਿਆ ਵੀ ਇਹ ਨੋਟਿਸ ਕੱਢਣਾ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ? ਚਾਹੀਦਾ ਸੀਗਾ ਕਿ ਨਹੀਂ?
ਉਹ ਪਰਿਵਾਰ ਕਦੇ ਤਰੱਕੀ ਨਹੀਂ ਕਰਦਾ ਜਿਹਦੇ ਅੰਦਰ ਅਨੁਸ਼ਾਸਨ ਨਾ ਹੋਵੇ। ਪਰਿਵਾਰ ਉਹ ਹੀ ਤਰੱਕੀ ਕਰੂਗਾ ਜਿੱਥੇ ਇੱਕ ਸੁਰਤਾ ਹੈਗੀ, ਅਨੁਸ਼ਾਸਨ ਹੈਗਾ। ਤਾਂ ਪਾਰਟੀ ਦੇ ਅੰਦਰ ਅਨੁਸ਼ਾਸਨ, ਡਿਕੋਰਮ ਮੇਨਟੇਨ ਕਰਨ ਵਾਸਤੇ, ਅਨੁਸ਼ਾਸਨ ਬਹਾਲ ਰੱਖਣ ਵਾਸਤੇ ਜੇ ਨੋਟਿਸ ਦਿੱਤਾ ਤਾਂ ਮੇਰਾ ਖਿਆਲ ਕਿਸੇ ਕਾਂਗਰਸੀ ਤੁਸੀਂ ਵਰਕਰ ਤੋਂ ਪੁੱਛ ਕੇ ਦੇਖ ਲਓ, ਉਹ ਵੀ ਕਹੂਗਾ ਵੀ ਇਹ ਹੋਣਾ ਚਾਹੀਦਾ ਸੀ।
ਤੁਹਾਨੂੰ ਕੀ ਲੱਗਦਾ, ਪੰਜਾਬ ਦਾ ਮੁੱਖ ਮੰਤਰੀ ਚਿਹਰਾ ਕੌਣ ਹੋਣਾ ਚਾਹੀਦਾ ਕਾਂਗਰਸ?
ਹਾਈ ਕਮਾਂਡ ਨੇ ਤੈਅ ਕਰਨਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਹਿਲਾਂ ਐਮਐਲਏ ਚੁਣੇ ਜਾਣੇ ਆ, ਐਮਐਲਏਆਂ ਦੇ ਨਾਲ ਪਾਰਟੀ ਦੀ ਹਾਈ ਕਮਾਂਡ ਨੇ ਰਾਏ ਸਲਾਹ ਕਰਨ ਤੋਂ ਬਾਅਦ ਮੁੱਖ ਮੰਤਰੀ ਅਨਾਉਂਸ ਕਰ ਦੇਣਾ। ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਦੇ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣਦੇ ਰਹੇ ਆ, ਤਾਂ ਇਸੇ ਪੈਟਰਨ, ਇਸੇ ਤਰੀਕੇ ਤੇ ਹੀ ਬਣਦੇ ਰਹੇ ਆ।
ਸਰ, ਜਿਵੇਂ ਸਾਲ ਰਹਿ ਗਿਆ, 2027 ਨਜ਼ਦੀਕ ਆ ਰਿਹਾ ਬਹੁਤ।
ਨਾਲੋਂ ਵੱਧ ਜਾਣਕਾਰੀ ਹੈ ਮੀਡੀਆ ਕੋਲ ਹੈ। ਤੁਸੀਂ ਭਾਂਤ ਭਾਂਤ ਦੇ ਵਰਗਾਂ ਦੇ ਵਿੱਚ ਜਾ ਕੇ ਸਰਵੇ ਕਰਦੇ ਹੋ, ਤੁਸੀਂ ਭਾਂਤ ਭਾਂਤ ਦੇ ਲੋਕਾਂ ਦੇ ਵਿਚਾਰ ਲੈਂਦੇ ਹੋ। ਅੱਜ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਲੈ ਕੇ ਆਉਣੀ।
ਧੜੇਬੰਦੀ ਨਾਲ ਕੋਈ ਫਰਕ ਨਹੀਂ ਪਿਆ? ਧੜੇਬੰਦੀ ਨਾਲ ਕੋਈ ਫਰਕ ਨਹੀਂ ਪਿਆ?
ਧੜੇਬੰਦੀ ਹੈ ਕਿੱਥੇ ਆ, ਤੁਸੀਂ ਦੱਸ ਤਾਂ ਦਿਓ। ਸੁੱਖੀ ਰੰਧਾਵਾ, ਬਾਜਵਾ ਜੀ, ਵੜਿੰਗ, ਚੰਨੀ, ਸਾਡੀ ਸੀਨੀਅਰ ਲੀਡਰਸ਼ਿਪ ਤੁਹਾਨੂੰ ਇੱਕ ਲੱਗਦੀ ਕਿ ਨਹੀਂ ਲੱਗਦੀ?
ਉਹ ਤੁਹਾਡੇ ਸ਼ਹਿਰ ਤੋਂ ਹੀ ਆ ਲੋਕ ਮੇਰੇ।
ਕੀ ਹੋਇਆ ਉੱਥੇ? ਤੁਸੀਂ ਦੱਸੋ ਕੀ ਹੋਇਆ ਉੱਥੇ? ਕੁਝ ਵੀ ਨਹੀਂ ਹੋਇਆ। ਜਿੱਤਾਂ ਤੇ ਹਾਰਾਂ ਇੱਕ ਸਿੱਕੇ ਦੇ ਦੋ ਪਹਿਲੂ ਆ। ਜੇ ਭਾਰਤ ਭੂਸ਼ਣ ਆਸ਼ੂ ਹੋਰੀ ਚੋਣ ਹਾਰ ਗਏ ਤੇ ਇਹਨੂੰ ਧੜੇਬੰਦੀ ਨਾਲ ਨਾ ਜੋੜੋ। ਜਿੱਤ ਤੇ ਹਾਰ ਸਦਾ ਬੰਦਾ ਹਾਰਦਾ ਨਹੀਂ ਤੇ ਸਦਾ ਜਿੱਤਦਾ ਨਹੀਂ। ਜੇ ਪਿਛਲੀ ਵਾਰੀ ਹਰਿਆ ਤੇ ਅਗਲੀ ਵਾਰੀ ਜਿੱਤ ਜਾਂਗੇ। ਭੈਣ ਅੰਮ੍ਰਿਤਾ ਉਪ ਚੋਣ ਹਾਰ ਗਏ, ਅਗਲੀ ਵਾਰੀ ਜਿੱਤ ਲਵਾਂਗੇ, ਮਰੋੜ ਲਵਾਂਗੇ ਫੜ ਕੇ ਅਗਲੀ ਵਾਰੀ।